ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, Hakeeki Gallan ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਪਿਛਲੀ ਸਾਖੀ ਵਿੱਚ ਅਸੀਂ ਸੁਣਿਆ ਸੀ ਕਿ ਕਿਵੇਂ ਗੁਰੂ ਸਾਹਿਬ ਦੀ ਬਰਕਤ ਨਾਲ ਉਜੜੀ ਹੋਈ ਖੇਤੀ ਹਰੀ ਹੋ ਗਈ ਸੀ। ਪਰ ਅੱਜ ਦੀ ਸਾਖੀ ਉਸ ਘਟਨਾ ਬਾਰੇ ਹੈ ਜਿਸ ਨੇ ਰਾਏ ਬੁਲਾਰ ਦੇ ਮਨ ਵਿੱਚ ਪੱਕਾ ਯਕੀਨ ਭਰਤਾ ਸੀ ਕਿ Guru Nanak Dev Ji ਕੋਈ ਆਮ ਇਨਸਾਨ ਨਹੀਂ, ਸਗੋਂ ਖੁਦਾ ਦਾ ਭੇਜਿਆ ਨੂਰ ਹੈ। ਆਓ ਸੁਣਦੇ ਹਾਂ ਰੁੱਖ ਦੀ ਛਾਂ ਵਾਲਾ ਅਨੋਖਾ ਕੌਤਕ। ਸੰਗਤ ਜੀ, ਗਰਮੀਆਂ ਦੇ ਦਿਨ ਸੀ, ਸੂਰਜ ਅੱਗ ਵਰ੍ਹਾ ਰਿਹਾ ਸੀ। ਰੋਜ਼ਾਨਾ ਦੀ ਤਰ੍ਹਾਂ ਬਾਲ ਗੁਰੂ ਨਾਨਕ ਦੇਵ ਜੀ ਮੱਝਾਂ ਚਾਰਨ ਲਈ ਜੰਗਲ 'ਚ ਗਏ ਹੋਏ ਸੀ। ਮੱਝਾਂ ਵੀ ਚਰਦੀਆਂ ਪਈਆਂ ਸੀ ਤੇ ਗੁਰੂ ਸਾਹਿਬ ਇੱਕ ਸੰਘਣੇ ਰੁੱਖ ਹੇਠ ਆਰਾਮ ਕਰਨ ਲੱਗ ਪਏ। ਠੰਡੀ ਹਵਾ ਚੱਲਦੀ ਕਰਕੇ ਗੁਰੂ ਸਾਹਿਬ ਜੀ ਨੂੰ ਨੀਂਦ ਆ ਗਈ ਤੇ ਉਹ ਅਕਾਲ ਪੁਰਖ ਦੇ ਧਿਆਨ ਵਿੱਚ ਸੌਂ ਗਏ। ਕੁਦਰਤ ਦਾ ਨਿਯਮ ਹੈ ਕਿ ਜਿਵੇਂ ਜਿਵੇਂ ਸੂਰਜ ਢਲਦਾ ਤਾਂ ਰੁੱਖਾਂ ਦੀ ਛਾਂ ਵੀ ਘੁੰਮ ਜਾਂਦੀ ਹੈ। ਦੁਪਹਿਰ ਢਲ ਗਈ ਸੀ, ਬਾਕੀ ਸਾਰੇ ਰੁੱਖਾਂ ਦੀਆਂ ਛਾਵਾਂ ਘੁੰਮ ਕੇ ਦੂਜੇ ਪਾਸੇ ਚਲੀਆਂ ਗਈਆਂ ਸੀ। ਧੁੱਪ ਤਿੱਖੀ ਸੀ, ਪਰ ਇੱਕ ਹੈਰਾਨੀਜਨਕ ਗੱਲ ਵਾਪਰੀ। ਉਸੇ ਵੇਲੇ ਰਾਏ ਬੁਲਾਰ ਆਪਣੇ ਸਾਥੀਆਂ ਨਾਲ ਘੋੜੇ ਤੇ ਸਵਾਰ ਹੋ ਕੇ ਉੱਥੋਂ ਦੀ ਲੰਘਦਾ ਪਿਆ ਸੀ। ਉਹਦੀ ਨਜ਼ਰ ਗੁਰੂ ਨਾਨਕ ਦੇਵ ਜੀ ਤੇ ਪਈ। ਉਸਨੇ ਵੇਖਿਆ ਕਿ ਗੁਰੂ ਨਾਨਕ ਦੇਵ ਜੀ ਤਾਂ ਸੁੱਤੇ ਪਏ ਐ, ਪਰ ਜੋ ਅਗਲਾ ਨਜ਼ਾਰਾ ਉਹਨੇ ਵੇਖਿਆ, ਉਸਨੇ ਘੋੜੇ ਦੀਆਂ ਲਗਾਮਾਂ ਖਿੱਚ ਲੀਆਂ। ਰਾਏ ਬੁਲਾਰ ਨੇ ਵੇਖਿਆ ਕਿ ਸੂਰਜ ਪੱਛਮ ਵੱਲ ਚਲਾ ਗਿਆ, ਬਾਕੀ ਸਾਰੇ ਰੁੱਖਾਂ ਦੀ ਛਾਂ ਢਲ ਗਈ ਹੈ, ਪਰ ਜਿਸ ਰੁੱਖ ਹੇਠਾਂ ਗੁਰੂ ਨਾਨਕ ਦੇਵ ਜੀ ਸੁੱਤੇ ਹੋਏ ਐ, ਉਸ ਰੁੱਖ ਦੀ ਛਾਂ ਉੱਥੇ ਦੀ ਉੱਥੇ ਹੀ ਖੜ੍ਹੀ ਹੈ। ਐਵੇਂ ਲੱਗਦਾ ਪਿਆ ਸੀ ਜਿਵੇਂ ਕੁਦਰਤ ਨੇ ਆਪਣਾ ਨਿਯਮ ਤੋੜ ਕੇ ਆਪਣੇ ਮਾਲਕ ਨੂੰ ਧੁੱਪ ਤੋਂ ਬਚਾਉਣ ਵਾਸਤੇ ਛਾਂ ਦੀ ਚਾਦਰ ਤਾਣੀ ਹੋਵੇ। ਰਾਏ ਬੁਲਾਰ ਘੋੜੇ ਤੋਂ ਹੇਠਾਂ ਉਤਰਿਆ। ਉਹ ਹੌਲੀ-ਹੌਲੀ ਗੁਰੂ ਸਾਹਿਬ ਦੇ ਨੇੜੇ ਗਿਆ। ਉਸ ਦੇ ਅੰਦਰ ਅੱਜ ਸ਼ਰਧਾ ਦਾ ਅਜਿਹਾ ਹੜ੍ਹ ਆਇਆ ਕਿ ਉਸਨੇ ਉੱਥੇ ਹੀ ਸਿਰ ਝੁਕਾਤਾ। ਉਹ ਸਮਝ ਗਿਆ ਸੀ ਕਿ ਇਹ ਬਾਲਕ ਦੁਨੀਆ ਨੂੰ ਤਾਰਨ ਵਾਸਤੇ ਆਇਆ ਹੈ, ਕਿਉਂਕਿ ਜਿਸ ਦੀ ਸੇਵਾ ਵਿੱਚ ਖੁਦ ਕੁਦਰਤ ਖੜ੍ਹੀ ਹੋਵੇ, ਉਹ ਆਮ ਇਨਸਾਨ ਨਹੀਂ ਹੋ ਸਕਦਾ। ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ 'ਚ ਵੀ ਜ਼ਿਕਰ ਆਉਂਦਾ ਹੈ ਕਿ ਭਗਤਾਂ ਦੀ ਰਾਖੀ ਰੱਬ ਆਪ ਕਰਦਾ ਹੈ। ਰਾਏ ਬੁਲਾਰ ਜੀ ਨੇ ਇਸ ਘਟਨਾ ਤੋਂ ਬਾਅਦ ਪਿਤਾ ਕਾਲੂ ਜੀ ਨੂੰ ਬੁਲਾਇਆ ਤੇ ਕਿਹਾ, ਮਹਿਤਾ ਜੀ, ਤੁਸੀਂ ਨਾਨਕ ਨੂੰ ਕੱਲਾ ਪੁੱਤਰ ਨਾ ਸਮਝੋ, ਇਹ ਕੋਈ ਵੱਡੀ ਅਜ਼ਮਤ ਹੈ। ਇਹਨਾਂ ਦੇ ਸਦਕਾ ਤਾਂ ਮੇਰੀ ਤਲਵੰਡੀ ਵੀ ਤਰ ਜੂਗੀ, ਮੇਰੀ ਤਲਵੰਡੀ ਵਸਦੀ ਇਹਨਾਂ ਦੇ ਸਿਰ ਤੇ ਹੈ। ਸੰਗਤ ਜੀ, ਅੱਜ ਦੀ ਸਾਖੀ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।